ਵੀ ਗੁੱਲੀ ਡੰਡੇ ਵਾਸਤੇ ਬਹੁਤ ਔਖੇ ਹੋਏ ਵੇ ਸੀਗੇ।
ਅੱਛਾ।
ਵੀ ਆਮ ਜਿਹੜੀ ਮੁੜਵੀਂ ਗੰਨ ਆਂਦੀ ਹੈ ਇੱਕ, ਉਹ ਬਾਂਹ ਤੇ ਨਾ ਜ਼ੋਰ ਲਵਾਉਂਦੀ ਸੀਗੀ।
ਠੀਕ ਹੈ ਜੀ।
ਜਿਹੜੀ ਆਮ ਮੁੜਵੀਂ ਗੰਨ ਲੈ ਗਿਆ, ਇਹ ਨਵੀਂ ਤਿਆਰ ਕਰਵਾਤੀ। ਇਹਨੂੰ ਜੇ ਆਪਾਂ ਸਿੱਧਾ ਕਰ ਦਾਂਗੇ।
ਠੀਕ ਹੈ।
ਆਹ ਦੇਖ, ਆਹ ਸਿੱਧਾ ਕਰਤਾ।
ਹਾਂਜੀ।
ਇਹ ਲੰਬਾ ਇਹਨੂੰ ਆ ਵੇਖ, ਆਹ ਸਿੱਧਾ ਕਰਤਾ, ਲੰਬਾ ਹੋ ਗਿਆ।
ਹਾਂਜੀ।
ਇਹ ਘੁਮਾਤਾ ਗੋਲ।
ਠੀਕ ਹੈ।
ਕਣਕ ਦੇ, ਸਬਜ਼ੀਆਂ ਦੇ।
ਹਾਂਜੀ, ਹਾਂਜੀ।
ਬਹੁਤ ਸਪੈਸ਼ਲ ਗੰਨ ਤਿਆਰ ਕਰਾਈ ਹੈ।
ਠੀਕ ਹੈ ਜੀ।
ਆਂਦੀ ਪਈ ਸੀ ਬੈਂਡ ਵਾਲੀ, ਇਹ ਬਾਂਹ ਤੇ ਜ਼ੋਰ ਲਵਾਉਂਦੀ ਸੀਗੀ।
ਓਕੇ, ਠੀਕ ਹੈ, ਵੀ ਆਪਦੇ ਹੱਥ ਨਾਲ ਇਹਨੂੰ ਸੈਟਿੰਗ ਕਰਨੀ ਪੈਂਦੀ ਸੀ।
ਹੁਣ ਆਹ ਗੰਨ ਪਵਾਤੀ ਯਾਰ।
ਠੀਕ ਹੈ।
ਜੇ ਇੱਕੋ ਹੀ ਗੰਨ ਵੀ ਸਿੱਧਾ ਕਰ ਦੋਗੇ ਤਾਂ ਲੰਬਾ ਫੁਆਰਾ, ਜੇ ਇਹਨੂੰ ਘੁਮਾ ਦੋਗੇ ਤਾਂ ਗੋਲ ਹੋ ਜੂ।
ਵਾਹ ਜੀ ਵਾਹ ਮਿੱਤਰੋ, ਬਹੁਤ ਸਿਰਾ ਦੀ ਚੋਟੀ ਦੀ ਗੰਨ ਹੈ ਇਹ। ਜੇ ਤੁਸੀਂ ਗੁੱਲੀ ਡੰਡੇ ਦਾ ਤਾਂ ਯਾਰ, ਗੁੱਲੀ ਡੰਡੇ ਦਾ ਤਾਂ ਸਿਰ ਤੇ ਵੱਜੂ ਤੇ ਗੁੱਲੀ ਡੰਡਾ ਵਾਹਣ ਦੇ ਵਿੱਚ ਕਿਵੇਂ ਰਹਿ ਜਾਊਗਾ? ਇਹ
ਹੁਣ ਇਹਦਾ ਆ ਜਾ। ਹੁਣ ਆਪਾਂ ਚਲਾ ਲਿਆ, ਵੈਸੇ ਦੱਸਦਾ ਯਾਰ, ਇਹ ਜਿਹੜਾ ਪੰਪ ਹੈ, ਇਹਦੇ ਵਿੱਚ ਆਟੋਮੈਟਿਕ ਕਾਰਬੋਰੇਟਰ ਲੱਗਿਆ ਹੋਇਆ।
ਠੀਕ ਹੈ।
ਇੱਥੇ ਕਿਤੇ ਇਹ ਚੱਲਣਾ ਹੈ, ਬਸ ਐਂ ਖਿੱਚਣਾ, ਸਟਾਰਟ।
ਵਾਹ ਜੀ ਵਾਹ। ਮਤਲਬ ਕਹਿਣ ਦਾ
ਐ ਨਹੀਂ ਵੀ ਸਾਰੇ ਨੂੰ ਐ ਖਿੱਚਣਾ ਪੈਣਾ।
ਵੀ ਕਈ ਐਂ ਕਹਿ ਦਿੰਦੇ ਆ ਵੀ ਯਾਰ ਗਰਮ ਹੋ ਜਾਂਦਾ
ਯਾਰ, ਆਹ ਚੁਟਕੀ ਮਾਰਨ ਵਾਲਾ ਕੰਮ ਹੈ।
ਠੀਕ ਹੈ।
ਉਵੇਂ ਸਟਾਰਟ ਹੋ ਜੂ ਵਾਲਾ।
ਵੀ ਮਤਲਬ ਕਹਿਣ ਦਾ ਭਾਵ ਯਾਰ ਜਵਾਕ ਵੀ ਇਹਨੂੰ ਇੰਜਨ ਨੂੰ ਸਟਾਰਟ
ਹਾਂ, ਬਾਹਰ ਲਾ ਯਾਰ ਵੀਰੇ।
ਵਾਹ ਜੀ ਵਾਹ। ਲਓ ਵੀ ਮਿੱਤਰੋ, ਤੁਸੀਂ ਸਟਾਰਟਿੰਗ ਚੈੱਕ ਕਰੋ।